ਲਓ ਵੀ ਮਿੱਤਰੋ, ਪਹੁੰਚ ਚੁੱਕੇ ਆ ਹਰਗੋਬਿੰਦ ਫਲੈਕਸ ਵਾਲਿਆਂ ਦੇ, ਜਿਹੜਾ ਕਿ ਬਾਈਆਂ ਦਾ ਬਹੁਤ ਵਧੀਆ ਕੰਮ ਆ ਪਿੰਡ ਭਾਈ ਰੂਪੇ ਤੇ। ਬਾਕੀ ਬਾਈ ਕੋਲੇ ਆਪਦੀ ਮਸ਼ੀਨ ਆ, ਕਰਦੇ ਆ ਬਾਈ ਨਾਲ ਗੱਲਬਾਤ ਕੀ ਕੁਝ ਕਰਦਾ ਮਸ਼ੀਨ ਦੇ ਉੱਪਰ। ਤੇ ਬਾਕੀ ਜੇ ਕਿਸੇ ਨੇ ਫਲੈਕਸਾਂ ਲਵਾਉਣੀਆਂ ਹੋਣ ਜਾਂ ਹੋਰ ਕੀ ਕੁਝ ਕੰਮ ਕਰਦਾ, ਤੁਸੀਂ ਵੇਖ ਸਕਦੇ ਆ ਬਾਈ ਦੀ ਆਪਣੀ ਮਸ਼ੀਨ ਰੱਖੀ ਆ ਤੇ ਬਾਈ ਨਾਲ ਕਰਦੇ ਆ ਗੱਲਬਾਤ ਫਲੈਕਸਾਂ ਦੇ ਵਿੱਚ ਕੀ ਕੁਝ ਕਰਦਾ। ਕੀ ਹਾਲ ਆ ਬਾਈ, ਠੀਕ ਠਾਕ ਹੋ?
ਵਧੀਆ ਜੀ ਬਾਈ।
ਦੱਸਿਓ ਬਾਈ, ਦੱਸਿਓ ਬਾਈ ਦਰਸ਼ਕਾਂ ਨੂੰ ਕੀ ਕੁਝ ਕਰਦੇ ਆ ਤੁਸੀਂ ਮਸ਼ੀਨ ਦੇ ਉੱਪਰ।
ਆਪਾਂ flex board, banner, glow sign board, ਜਿਵੇਂ ਮਸ਼ੀਨ ਚੱਲ ਰਹੀ ਹੈ ਤੁਹਾਡੇ ਸਾਹਮਣੇ, ਐਵੇਂ ਕੰਮ ਕਰਦੇ ਆ ਆਪਾਂ। ਬਹੁਤ ਵਧੀਆ ਤੇ ਵਾਜਬ ਰੇਟਾਂ ਤੇ ਕੰਮ ਕਰਦੇ ਆ। 10 ਸਾਲ ਦੀ ਗਾਰੰਟੀ ਆਪਣੀ ਵਾਲਪੇਪਰ ਦੀ। ਵਧੀਆ HD ਤੇ 3D wallpaper ਲਾਉਣੇ ਆਪਾਂ। ਆਪਣੇ ਕੋਲੇ ਇੱਕ ਦੁਕਾਨ ਹੋਰ ਆ, ਉਹਦੇ ਵਿੱਚ ਗੱਦਿਆਂ ਦਾ ਕੰਮ ਵੀ ਕਰਦੇ ਆ। ਆਪਣੇ ਕੋਲ ਕਿਰਾਏ ਤੇ ਗੱਦੇ ਦਿੰਦੇ ਆ ਸਾਰੇ। ਫਲੈਕਸ ਦਾ ਕੰਮ ਤਾਂ ਆਪਣਾ ਟੌਪ ਤੇ ਚੱਲ ਰਿਹਾ ਹੈਗਾ।
ਜੇਕਰ ਬਾਈ ਕਿਸੇ ਨੇ ਕਰਵਾਉਣਾ ਹੋਵੇ, ਦੁਕਾਨਾਂ ਦੇ ਬੋਰਡ ਬਾਰਡ ਲਵਾਉਣੇ ਹੋਣ ਜਾਂ ਆਪਦੇ ਕਮਰੇ ਵਿੱਚ ਫਲੈਕਸਾਂ ਲਵਾਉਣੀਆਂ ਹੋਣ ਜਾਂ ਹੋਰ ਜਿਹੜਾ ਵੀ ਕੰਮ, ਬਹੁਤ ਹੀ ਵਾਜਬ ਰੇਟ ਤੇ ਬਾਈ ਕਰਦਾ, ਕਿਉਂਕਿ ਬਾਈ ਕੋਲੇ ਆਪਣੀ ਮਸ਼ੀਨ ਆਪ ਹੀ ਤਿਆਰ ਕਰਦਾ ਤੇ ਆਪ ਹੀ ਫਿਕਸ ਕਰਕੇ ਆਉਂਦਾ ਹੈਗਾ ਫਲੈਕਸਾਂ ਕਮਰਾ ਕਮਰਾ। ਬਹੁਤ ਹੀ ਵਾਜਬ ਰੇਟ ਤੇ ਕੰਮ ਕਰਦਾ। ਕਰਵਾਉਣਾ ਉੱਪਰ ਤੇ ਨੰਬਰ ਤੇ ਗੱਲਬਾਤ ਕਰ ਸਕਦੇ ਆ ਤੇ ਬਾਈ ਨਾਲ ਤੇ ਆਪਦਾ ਕੰਮ ਕਰਵਾ ਸਕਦੇ ਆ ਜੀ।